ਲੈ ਵੀ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਤੇ ਆਪਾਂ ਪਹੁੰਚੇ ਸੀ ਧੰਨ ਗੁਰੂ ਰਾਮਦਾਸ ਜੀ ਨਰਸਰੀ ਤੇ। ਪਹਿਲਾਂ ਵੀ ਇੱਥੋਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਤੇ ਇਹ ਹੈਗੀ ਆ ਮੰਨ ਲਓ ਸਾਰੇ ਪੰਜਾਬ 'ਚੋਂ ਸਸਤੀ ਨਰਸਰੀ। ਠੀਕ ਆ, ਪੁੱਛਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਆ ਦੇਖੋ ਸਾਰੇ ਬੂਟੇ ਪਏ ਨੇ ਬਾਈ ਕੋਲੇ ਤੇ ਰੇਟ ਬਾਈ ਦੇ ਇੰਨੇ ਕੁ ਨਜਾਇਜ਼ ਸਸਤੇ ਹੁੰਦੇ ਆ, ਤੁਸੀਂ ਆਪ ਹੀ ਹੈਰਾਨ ਰਹਿ ਜਾਓਗੇ। ਮੰਨ ਲਓ ਫਲਾਵਰ ਪਲਾਂਟਾਂ ਦੇ ਵੀ ਹੈਗੇ ਤੇ ਜ਼ਿਆਦਾਤਰ ਕੰਮ ਕਰਦਾ ਬਾਈ ਹਰੇ ਫਰੂਟ ਪਲਾਂਟਾਂ ਤੇ। ਆਹ ਨਰਸਰੀ ਆ ਤੇ ਆ ਫਿਰਦਾ ਬਾਈ। ਕੀ ਹਾਲ ਆ ਬਾਈ ਜੀ?
ਠੀਕ ਹੈ ਵੀਰੇ।
ਬਾਈ ਜੀ, ਇਹੀ ਨਰਸਰੀ ਆ ਜਿਹੜੀ ਕਹਿੰਦੇ ਸਾਰੇ ਪੰਜਾਬ 'ਚੋਂ ਸਸਤੀ ਨਰਸਰੀ ਆ?
ਹਾਂ ਬਈ, ਸਾਡੇ ਕੋਲ ਸਸਤੀ ਹੈ।
ਸਾਰਿਆਂ ਨਾਲੋਂ ਸਸਤੀ ਆ।
ਹਾਂਜੀ।
ਠੀਕ ਆ, ਤੇ ਕਿੰਨੇ ਕੁ ਦਾ ਬੂਟਾ ਹੋਊ? 200-250 ਦਾ ਹੋਊਗਾ ਕਿ ਬਾਹਲੀ ਸਸਤੀ ਕਰਤੀ?
ਨਹੀਂ ਨਹੀਂ ਬਾਈ, ਬਾਹਲੀ ਸਸਤੀ ਆਪਣੇ 200-250 ਤਾਂ ਆਪਾਂ ਪੰਜ ਚਾਰ ਬੂਟੇ ਇਕੱਠੇ ਹੀ ਦੇ ਦਿੰਦੇ ਆ।
ਅੱਛਾ ਜੀ, ਕੀ ਰੇਟ ਆ ਬੂਟੇ ਦਾ?
ਹਾਂ, ਇਹ 50 ਰੁਪਏ ਬਾਈ।
ਫਿਰ ਪੱਕੀ ਗੱਲ ਆ, ਕੱਲ ਨੂੰ ਕਿਤੇ ਬੰਦਾ ਆ ਜੇ ਤੇ ਕਹਿ ਦੇ ਵੀ ਬੂਟੇ ਹੈ ਹੀ ਨਹੀਂ ਯਾਰ, ਮੁੱਕ ਗਿਆ, ਜਾਂ ਜਿਵੇਂ ਕੱਪੜੇ ਵਾਲੀ ਵੀਡੀਓ ਪਾਈ ਨਾ ਮੁੜ ਕੇ ਕਹਿੰਦਾ ਕੱਪੜਾ ਦਾ ਵਿਕ ਗਿਆ। ਤੇ ਆਪਾਂ ਕਈ ਵਾਰ ਕਿੰਨੇ ਮਰਜ਼ੀ ਰੇਟ 50 ਰੁਪਏ।
ਨਹੀਂ ਬਾਈ, ਕੋਈ ਗੱਲ, ਕਿੰਨੇ ਮਰਜੀ, ਕਿੰਨੇ ਮਰਜੀ, ਰੇਟ 50 ਰੁਪਏ।
ਤੇ ਲੈ ਵੀ ਦੋਸਤੋ, ਬਾਈ ਨਾਲ ਤੁਹਾਨੂੰ ਰੂਬਰੂ ਕਰਾਤਾ ਗੁਰੂ ਰਾਮਦਾਸ ਨਰਸਰੀ ਤੇ ਪਿੰਡ ਬੁਰਜ, ਮੌੜ ਤਲਵੰਡੀ ਰੋਡ ਦੇ ਉੱਤੇ। ਤੇ ਬਾਈ ਤੋਂ ਪੁੱਛਦੇ ਆ, ਇਹ ਮੈਂ ਤੁਹਾਨੂੰ ਪਹਿਲਾਂ ਵੀ ਆਪਣੇ ਚੈਨਲ ਤੇ ਫੁੱਲ ਵੀਡੀਓ ਪਈ ਹੈ ਬਾਈ ਦੀ। ਇਹਦੇ ਰੇਟ ਇੰਨੇ ਸਸਤੇ ਬਾਈ ਦੇ ਤਾਂ ਨੇ ਕਿਉਂਕਿ ਬਾਈ ਆਪ ਮਦਰ ਪਲਾਂਟਰ ਤੋਂ ਬੂਟੇ ਤਿਆਰ ਕਰਦਾ ਗਾ। ਤੇ ਹੁਣ ਕਿਹੜੇ ਬੂਟਿਆਂ ਦੀ ਰੁੱਤ ਆ ਤੇ ਕਿਹੜੇ ਕਿਹੜੇ ਬੂਟੇ ਬਾਈ ਕੋਲੇ 50 ਰੁਪਏ ਦੀ ਰੇਂਜ 'ਚ ਹੈਗੇ ਨੇ ਅਵੇਲੇਬਲ, ਪੁੱਛਦੇ ਆ। ਰਣਜੀਤ ਬਾਈ, ਕਿਹੜੇ ਕਿਹੜੇ ਬੂਟੇ 50 ਰੁਪਏ ਦੀ ਰੇਂਜ 'ਚ ਜਿਹੜੇ ਆਪਣੇ ਕੋਲੇ ਹੁਣ ਹੈਗੇ ਨੇ, ਅਗਲਾ ਲਾ ਸਕਦਾ?
ਕਿੰਨੂ ਤੇ ਡੇਜੀ, ਇਹ ਆਪਣਾ ਗਾ ਮਸੰਮੀ, ਇਹ ਵੀ 50 ਰੁਪਏ,
ਕਿੰਨੂ ਪਿਆ, ਆ ਕੀ ਆ? ਮਸੰਮੀ, ਇਹਦੀ ਕੀ ਰੇਂਜ ਆ? ਕਿੰਨੂ ਵੀ 50, ਮਸੰਮੀ ਵੀ 50, ਡੇਜੀ ਵੀ 50, ਸੰਤਰਾ ਵੀ 50।
ਡੇਜੀ ਵੀ ਤੇ ਸੰਤਰਾ ਵੀ, ਹਾਂ, ਰੈੱਡ ਮਾਲਟਾ ਵੀ।
ਮੁੱਕਦੇ ਨਹੀਂ ਬੂਟੇ। ਕਿੰਨੇ ਆ ਮਹੀਨਾ ਲੱਗ ਜੂ ਸਾਰਾ?
ਹਾਂ, ਇਹ ਮਹੀਨਾ ਲੱਗੂਗਾ।
ਇਹ ਤੋਂ ਬਾਅਦ ਨਹੀਂ ਲੱਗਦਾ।
ਨਹੀਂ ਲੱਗੂਗਾ, ਇਹ ਕਿੰਨੂ ਕਦੋਂ ਮਰਜ਼ੀ ਲਾ ਲਓ ਇਹਨੂੰ।
ਕਿੰਨੂ ਕਦੋਂ ਮਰਜ਼ੀ ਲਾ ਲਓ ਤੇ ਕਦੋਂ ਮਰਜ਼ੀ ਕੋਈ ਬੰਦਾ ਬੂਟੇ ਆ ਕੇ ਲੈ ਜੇ ਵੀ ਮੁੱਕਦੇ ਨਹੀਂ ਆਪਣੇ ਕੋਲ, ਕਿਉਂਕਿ ਇਹ ਤਾਂ ਆਪਾਂ ਘਰੀ ਤਿਆਰ ਕਰਦੇ ਹਾਂ ਨਾ।
ਹਾਂ, ਕਦੋਂ ਮਰਜ਼ੀ ਲਾ ਲਓ, ਕਦੋਂ ਮਰਜ਼ੀ ਲੈ ਲਓ, ਕਦੋਂ ਮਰਜ਼ੀ। ਹਾਂ, ਘਰ ਹੀ ਤਿਆਰ ਕਰ।
ਤੇ ਹੋਰ ਰਣਜੀਤ, ਜਿਵੇਂ ਮਹਿੰਗੇ ਬੂਟੇ ਆ ਜਾਂਦੇ ਆ, ਜਿਵੇਂ ਹਜ਼ਾਰ ਹਜ਼ਾਰ ਰੁਪਏ ਦਾ ਬਦਾਮਾਂ ਦਾ ਜਾਂ ਚੀਕੂਆਂ ਦਾ ਅੰਬਾਂ ਦਾ ਦੇਈ ਜਾਂਦੇ, ਉਹਦਾ ਆਪਣਾ ਕੀ ਰੇਟ ਆ?
ਆਪਣਾ ਬਈ 100 ਰੁਪਏ ਦਾ ਸਟਾਰਟ ਹੋ ਜਾਂਦਾ ਅੰਬ।
ਅੰਬ
ਹਾਂ, ਚੀਕੂ 50 ਰੁਪਏ ਦਾ ਸਟਾਰਟ ਹੋ ਜਾਂਦਾ ਆਪਣੇ ਕੋਲ।
ਚੀਕੂ 50 ਰੁਪਈਆਂ ਤੋਂ। ਕਿੱਡੀ ਕੁ ਕੱਦ ਕਿੱਡਾ ਕੁ ਹੁੰਦਾ?
ਹਾਂ, ਉਹਦਾ ਹੈਗਾ ਫੁੱਟ 1.5 ਫੁੱਟ ਦਾ।
ਠੀਕ ਆ।
ਹਾਂ,
ਤੇ ਜੇ ਮੈਂ ਆਪਾਂ ਮੰਨ ਲਾ 4 ਫੁੱਟ ਦਾ ਬੂਟਾ ਹੋਵੇ ਚੀਕੂ ਦਾ ਕੀ ਰੇਟ ਹੋਊਗਾ?
ਆਪਣਾ ਵੀਰੇ ਉਹ 150 ਦਾ।
150 ਦਾ।
ਹਾਂ ਬਾਈ, ਸਾਡੇ ਕੋਲ 150 ਦਾ, ਸਾਡੇ ਕੋਲ ਤਾਂ।
ਸਾਡੇ ਬੰਦਾ ਲੈ ਕੇ 800 ਦਾ। 150 ਦਾ ਬੂਟਾ ਦੇਖੋ। ਪਰ ਕਾਮਯਾਬ ਤਾਂ ਰਣਜੀਤ ਜਿੰਨਾ ਬੂਟਾ ਛੋਟਾ ਹੋਊ ਉਨਾ ਵਧੀਆ ਨੀ ਹਨਾ।
ਹਾਂ, ਉਹਨੇ ਕਾਮਯਾਬ ਹੋ।
ਜਿਵੇਂ ਹੁਣ ਅੰਬਾਂ ਦੀਆਂ ਵੀਡੀਓ ਆਈ ਜਾਂਦੀਆਂ ਨੇ, ਐਡੇ ਐਡੇ ਚੌੜੇ ਨੇ, ਲਾ ਲਓ ਮੰਨ ਲਓ 8-8 7-7 ਫੁੱਟ ਦੇ ਅੰਬ ਵੇਚੀ ਜਾਂਦੇ ਆ ਉਹ।
ਹਾਂ ਹਾਂ, ਠੀਕ ਹੈ।
ਠੀਕ ਆ, ਉਹਨੂੰ ਲਾਉਣ ਦਾ ਕੋਈ ਬੈਨੀਫਿਟ ਹੈਗਾ?
ਨਹੀਂ, ਉਹ ਆਪ ਤੇ ਸਰ ਮਿਹਨਤ ਜ਼ਿਆਦਾ ਭਾਲਦਾ, ਛੋਟਾ ਬੂਟਾ ਲਾਓ ਸਮਾਂ ਜੀ।
ਛੋਟਾ ਬੂਟਾ ਜੜ ਵੀ ਵਿਕਾਸ ਕਰ ਲੂ।
ਹਾਂ, ਉਹ ਲਿਫਾਫੇ ਦੀ ਥੈਲੀ ਚੋਂ ਹਿਸਾਬ ਨਾਲ ਬਣਾਇਆ ਹੁੰਦਾ ਹੈਗਾ।
ਹਾਂ, ਤੇ ਇਹ ਚੀਜ਼ਾਂ ਬਾਈ ਕੋਲ ਹੈਗੀਆਂ। ਤੇ ਸੇਬ ਦਾ ਕੀ ਰੇਟ ਦੱਸਿਆ ਰਣਜੀਤ?
ਮਤਲਬ ਸੇਬ ਦਾ ਆਪਣੇ ਕੋਲ 100 ਰੁਪਈਆ।
ਸੇਬ ਦਾ 100 ਰੁਪਈਆ।
ਹਾਂ, ਦੋ ਵੈਰਾਈਟੀਆਂ ਸੇਬ ਚ ਆਪਣੇ ਕੋਲ, ਇੱਕ ਹਰਮਨ 19, ਇੱਕ ਗੋਲਡਨ।
ਅੰਬਾਂ ਕਿਹੜੀਆਂ ਕਿਹੜੀਆਂ? ਇੱਕ ਗੋਲਡਨ।
ਇੱਕ ਅਮਰੂਦ ਆਪਣੇ ਕੋਲੇ ਸਾਰ ਸਪੈਦਾ, ਪਹਿਲਾਂ ਪਹਿਲਾਂ 70 ਰੁਪਏ ਰੇਟ ਸੀ, ਹੁਣ ਆਪਣੇ ਕੋਲੇ ਦਾ 50 ਰੁਪਏ ਰੇਟ ਹੈਗਾ।
ਠੀਕ ਹੈ।
ਹਾਂ, ਸਾਰ ਸਪੈਦਾ।
ਤੇ ਸੇਬ ਦਾ ਰੇਟ ਤੁਸੀਂ ਦੱਸਤਾ ਨਾ, ਅੰਬ ਦਾ ਰੇਟ ਵੀ 150 100।
ਹਾਂ, ਦੇ 100 ਤੋਂ ਲੈ ਕੇ ਆਪਣੇ ਕੋਲੇ।
ਆਹ ਅੰਬ ਨੇ ਕਿਹੜੀ ਕਿਹੜੀ ਵੈਰਾਈਟੀ ਅੰਬਾਂ ਦੀ?
ਹਾਂ, ਅੰਬ ਅਮਰਪਾਲੀ ਹੈਗਾ, ਆਪਣਾ ਦਸਹਿਰੀ ਹੈ, ਟੋਸਾ ਹੈਗਾ, ਇੱਕ ਇਹਦੇ ਵੈਰਾਈਟੀਆਂ ਹੋਰ ਆ।
ਹਾਂ, ਠੀਕ ਹੈ। ਹੂੰ। ਤੇ ਜਿਹੜੀ ਸੇਬ ਦੀ ਵੈਰਾਈਟੀ ਹੈ ਰਣਜੀਤ, ਸੇਬ ਆਪਣੇ ਹੋਊਗਾ?
ਹਾਂ ਹਾਂ, ਸੇਬ ਹੁੰਦਾ ਵੀ।
ਪੱਕ ਜਾਂਦਾ ਜਮਾ?
ਹਾਂ, ਪੱਕ ਜਾਂਦਾ।
ਠੀਕ ਹੈ। ਸੇਬ ਦੀ ਰੁੱਤ ਕਦੋਂ ਤੱਕ ਆ?
ਸੇਬ ਦੀ ਤਾਂ ਰੁੱਤ ਬਸ ਆ ਜਾਂ ਤਾਂ ਆਹ ਮਹੀਨਾ ਲਾ ਲਓ ਜਾਂ ਫਿਰ ਇਹ ਅਸਲ ਜਨਵਰੀ ਚ ਹੁੰਦਾ।
ਹੂੰ
ਇਹ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਕਈ ਵਾਰ ਮੈਨੂੰ ਪੁੱਛਦੇ ਨੇ, ਆੜੂ ਹੋਇਆ, ਨਾਸਪਤੀ, ਗੱਬੂ ਗੋਸ਼, ਆਲੂ ਬੁਖਾਰਾ, ਇਹ ਚੱਲਦੇ ਨੇ ਜਨਵਰੀ ਚ, ਇਹਨਾਂ ਨੂੰ ਜਨਵਰੀ ਚ ਲਾਓ।
ਹੂੰ ਹੂੰ ਹੂੰ। ਹਾਂ, ਇਹਨਾਂ ਨੂੰ ਜਨਵਰੀ ਚ ਲਾਓ। ਹੁਣ ਆ ਜਿਹੜੇ ਆ ਗਏ ਆਪਣੇ ਸਿਟਰਸ ਪਲਾਂਟਸ ਕਹਿ ਸਕਦੇ ਨਿੰਬੂ ਨੂੰਬੂ ਹਨਾ, ਇਹ ਲੱਗ ਸਕਦੇ ਨੇ
ਹਾਂ ਹਾਂ, ਇਹ ਲੱਗ ਸਕਦੇ, ਜਨਵਰੀ ਚ ਵੀ ਲੱਗਦੇ ਆ, ਇਹ ਜੂਨ ਜੁਲਾਈ ਤੋਂ ਸਟਾਰਟ ਹੋ ਜਾਂਦੇ ਆ, ਹੁਣ ਵੀ ਚੱਲੀ ਜਾਂਦੇ ਆ, ਇਹ ਲੱਗੀ ਜਾਂਦੇ ਰਹਿੰਦੇ ਆ।
ਹੁਣ ਵੀ ਲੱਗ। ਠੀਕ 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 ਆ।
ਹਾਂ,
ਤੇ ਬਦਾਮਾਂ ਦੀਆਂ ਕਿਹੜੀਆਂ ਵੈਰਾਈਟੀਆਂ ਨੇ?
ਆ ਬਦਾਮ ਦਾ ਆਪਣੇ ਕੋਲ ਇੱਕ ਹੀ ਆ ਬਸ, ਆਪ ਇੱਕ ਵੈਰਾਈਟੀ ਆਪਣੇ ਆ ਘਰ।
ਇੱਕ ਵੈਰਾਈਟੀ ਉਹ ਵੀ ਘਰ ਦੀ ਹੈ ਨਾ। ਉਹਦਾ ਰੇਟ
ਉਹਦਾ ਰੇਟ ਉਹੀ ਬਸ 50 ਤੋਂ ਸਟਾਰਟ ਹੋ ਜਾਂਦਾ ਪਲਾਂਟ ਦੇ ਹਿਸਾਬ ਨਾਲ।
50 ਰੁਪਏ ਚ। ਲੈ ਵੀ ਦੋਸਤੋ, ਐਡੀ ਸਸਤੀ ਨਰਸਰੀ ਤੇ ਯਕੀਨ ਵਾਲਾ ਬੰਦਾ ਜਿਹੜਾ ਆਪ ਤਿਆਰ ਕਰਦਾ ਹੈਗਾ, ਤੁਹਾਨੂੰ ਲੱਭ ਕੇ ਦੇਤੀ। ਤੇ ਜੇ ਫੁੱਲ ਵੀਡੀਓ ਬਾਈ ਦੀ ਦੇਖਣੀ ਹੈ, ਕੋਈ ਵੱਡੀਆਂ ਵੀਡੀਓ ਆਪਣੇ ਚੈਨਲ ਤੇ ਪਈਆਂ, Moose wala ਚੈਨਲ ਤੇ ਸਰਚ ਕਰ ਲਓ ਬਾਈ ਦਾ, ਬਾਈ ਕਿੱਥੇ ਬੂਟੇ ਤਿਆਰ ਕਰਦਾ, ਕਿਵੇਂ ਬਾਈ ਦਾ ਸਾਰਾ ਘਰ-ਬਾਰ ਆ, ਬਾਈ ਦੀ ਰਿਹਾਇਸ਼ ਤੱਕ ਆਪਾਂ ਉਸ ਵੀਡੀਓ ਦੇ ਵਿੱਚ ਦਿਖਾਈ ਹੋਈ ਆ। ਆਹ ਹੈਗੀ ਆ ਸੜਕ ਤੇ ਆਪਣੇ ਖੱਬੇ ਹੱਥ ਰਹਿ ਗਿਆ ਤਲਵੰਡੀ, ਤੇ ਇੱਧਰ ਨੂੰ ਜਿੱਧਰ ਨੂੰ ਗੱਡੀ ਜਾਈ ਜਾਂਦੀ ਆ, ਸੱਜੇ ਹੱਥ ਰਹਿ ਗਿਆ ਮੋੜ, ਠੀਕ ਆ। ਵਿਚਾਲੇ ਪਿੰਡ ਆਉਂਦਾ ਹੈਗਾ ਬੁਰਜ, ਮੇਨ ਰੋਡ ਦੇ ਉੱਤੇ ਨਰਸਰੀ, ਬੋਰਡ ਸੜਕ ਦੇ ਉੱਪਰ ਲੱਗਿਆ ਵਾ ਦੇਖੋ, ਗੁਰੂ ਰਾਮਦਾਸ ਨਰਸਰੀ। ਫੁੱਲਦਾਰ ਤੇ ਫਲਾਂ ਦੇ ਬੂਟੇ ਸਾਰੇ ਮਿਲਦੇ ਤੇ ਆਹ ਰੇਟ 'ਚ ਇਹ ਨਾ ਮੰਨੋ ਵੀ ਸਸਤਾ ਬੂਟਾ ਹੋਊਗਾ ਕੁਆਲਿਟੀ ਨਹੀਂ ਹੋਣੀ, ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਜੇ ਕਿਸੇ ਨੇ ਇਕੱਠੇ ਬੂਟੇ ਲਿਆਣਾ ਬਾਈ ਦੇ ਘਰੇ ਜਾ ਕੇ ਬਾਈ ਦੇ ਮਦਰ ਪਲਾਂਟ ਵੀ ਬਾਈ ਬੰਦਾ ਦੇਖ ਸਕਦਾ ਹੈਗਾ, ਠੀਕ ਆ। ਉਸ ਤੋਂ ਬਾਅਦ ਤੇ ਬਾਈ ਆਪ ਤਿਆਰ ਕਰਕੇ ਬਸ ਇੱਥੇ ਬੂਟੇ ਸੜਕ ਤੇ ਲਿਆਉਂਦਾ। ਬਾਈ ਕੋਲੇ 20 ਕਿੱਲਿਆਂ ਦਾ ਬਾਗ ਲੱਗਿਆ ਵਾ ਘਰੇ, ਤੇ ਇੱਥੇ ਬੂਟੇ ਲਿਆ ਕੇ ਬੜਾ ਸੌਖਾ ਹੋ ਜਾਂਦਾ। ਇੱਥੇ ਬੂਟੇ ਬਾਈ ਸੇਲ ਕਰਦਾ ਹੈਗਾ ਤੇ ਸਾਰੇ ਮਦਰ ਪਲਾਂਟ ਤੇ ਉਹ ਸਾਰੇ ਘਰੇ ਆ। ਤੇ ਰਣਜੀਤ ਬਾਈ ਨੰਬਰ ਬੋਲ ਦਿਓ ਆਪਣਾ।
9638 00129।
94638। ਉਹ ਪਿਆ ਦੋਸਤੋ ਨੰਬਰ 94638 00129। ਕਰ ਲਓ ਬਾਈ ਨਾਲ ਕੰਟੈਕਟ ਜਿਹਨੂੰ ਬੂਟੇ ਚਾਹੀਦੇ ਆ। ਐਵੇਂ ਲਟਾ ਹੋਈ ਚਲੋ 1000 1500 ਦੇ ਆਈ ਜਾਣੋ। ਜਿੰਨਾ ਬੂਟਾ ਹੋਊਗਾ, ਮੇਰਾ ਐਕਸਪੀਰੀਅੰਸ ਇਹ ਕਹਿੰਦਾ, ਜਿੰਨਾ ਬੂਟਾ ਛੋਟਾ ਹੋਊਗਾ ਉਨਾ ਵਧੀਆ ਚੱਲੂਗਾ, ਕਿਉਂਕਿ ਉਹ ਯੂਜ਼ ਟੂ ਹੋ ਜਾਂਦਾ ਮਿੱਟੀ ਦਾ। ਤੇ ਵੱਡੇ ਬੂਟਿਆਂ ਤੇ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ। ਆਪਾਂ ਨੂੰ ਐਂ ਹੁੰਦਾ ਗਾ ਵੀ ਵੱਡਾ ਬੂਟਾ ਰਣਜੀਤ ਵਿੱਚ ਐਂ ਵੱਡਾ ਬੂਟਾ ਲਾ ਲੈਂਦੇ ਆ ਵੀ 2000 ਦਾ 3000 ਦਾ ਵੀ ਛੇਤੀ ਫਲ ਦੇਊ। ਫਲ ਤਾਂ ਉਹਨੇ ਆਪਦੀ ਵੈਰਾਈਟੀ ਦੇ ਹਿਸਾਬ ਨਾਲ ਦੇਣਾ। ਜਿਵੇਂ ਆਪਣਾ ਬਦਾਮ ਲਾ ਲਾ, ਬਦਾਮ ਤੀਜੇ ਸਾਲ ਫਲ ਦਿੰਦਾ, ਅੰਬ ਕਿੰਨੇ ਸਾਲ ਦਿੰਦਾ?
ਹਾਂ, ਤੀਜੇ ਸਾਲ ਫਲ। ਇਹ ਅੰਬ ਤਾਂ ਅੱਗੇ ਕਈ ਇਹੋ ਜਿਹੇ ਆਉਂਦੇ ਆਪਣੇ ਕੋਲ, ਵੈਰਾਈਟੀਆਂ ਨੇਗੀਆਂ, ਉਹ ਲੱਗੇ ਹੁੰਦੇ ਨੇ, ਹੁਣ ਉਹਨਾਂ ਦਾ ਟਾਈਮ ਟੱਪ ਗਿਆ।
ਹੂੰ। ਅੱਜ ਮੈਂ ਲੈ ਕੇ ਜੀ ਫਰੂਟ ਚੱਕੀ ਖੜਾ
ਹਾਂ, ਚੱਕਿਆ ਜੀ।
ਦੂਜੇ ਜਾਂ ਤੀਜੇ ਸਾਲ ਤਕਰੀਬਨ ਸਾਰੀਆਂ ਵੈਰਾਈਟੀਆਂ ਦੇ ਦਿੰਦੇ ਨੇ ਫਲ।
ਹਾਂ, ਸਾਰੀਆਂ ਵੈਰਾਈਟੀਆਂ।
ਤੇ ਜੇ ਕੋਈ ਤੁਸੀਂ ਐਂ ਕਹੋਗੇ ਵੀ 3 ਸਾਲਾਂ ਦੇ ਲੈ ਕੇ ਲਾ ਲਈਏ, ਉਹਨੇ ਵਿੱਚ ਉਹ ਵੀ 1 ਸਾਲ ਤੱਕ ਖੜ ਕੇ ਫਲ ਦੇਊਗਾ, ਕਿਉਂਕਿ ਉਹ ਜੜਾਂ ਲਾਊਗਾ। ਤੇ ਬਾਈ ਦਾ ਨੰਬਰ ਬੋਲਤਾ, ਬਾਈ ਦੀ ਨਰਸਰੀ ਦਾ ਐਡਰੈਸ ਬੋਲਤਾ, ਤੇ ਬਾਈ ਕੋਲ ਨਵੇਂ ਬੂਟੇ ਕਿੰਨੂ ਜਾਤੀ ਵਗੈਰਾ ਦੇ ਸਾਰੇ ਬੂਟੇ ਲਿਜਾ ਸਕਦੇ ਹੋ। ਬਾਈ ਨੇ ਵੀਡੀਓ ਦੇ ਵਿੱਚ ਸਾਰਾ ਕੁਝ ਕਲੀਅਰ ਕੀਤਾ ਵਾ, ਕਿਹੜੇ ਨੂੰ ਲਾਉਣ ਦੀ ਰੁੱਤ ਹੋਣਾ ਤੇ ਕਿਹੜੇ ਨੂੰ ਲਾਉਣ ਦੀ ਰੁੱਤ ਜਨਵਰੀ 'ਚ ਆ। ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਨਰਸਰੀ 'ਚ, ਜੇ ਤੁਹਾਨੂੰ ਚੰਗੇ ਲੱਗੇ ਤਾਂ ਤੁਸੀਂ ਬੂਟੇ ਲਿਆ ਸਕਦੇ ਹੋ ਆਪਦੀ ਤਸੱਲੀ ਨਾਲ। ਠੀਕ ਹੈ, ਧੰਨਵਾਦ ਸਾਰਿਆਂ ਦਾ। ਵੀਡੀਓ ਲਾਇਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਵੀਡੀਓ ਕਿਵੇਂ ਲੱਗੀ। ਠੀਕ ਹੈ ਬਾਈ ਰਣਜੀਤ, ਧੰਨਵਾਦ।
ਠੀਕ ਹੈ।